ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਆਪ ਜੀ ਦਾ ਧੰਨਵਾਦ ਕਿ ਤੁਸੀਂ ਬਹੁਤ ਪਿਆਰ ਦਿੰਦੇ ਹੋ। ਤੇ ਮਨ 'ਚ ਹੁੰਦਾ ਹੈ ਕਿ ਕੋਈ ਗੁਰਬਾਣੀ ਦੀ ਪੰਕਤੀ ਜਿਹੜੀ ਹੈ, ਉਹਦੀ ਵਿਚਾਰ ਕੋਈ ਆਪ ਜੀ ਨਾਲ ਸਾਂਝੀ ਕੀਤੀ ਜਾਵੇ। ਗੁਰਬਾਣੀ ਹੀ ਸਾਡੀ ਜ਼ਿੰਦਗੀ ਦਾ ਆਸਰਾ ਹੈ ਤੇ ਗੁਰਬਾਣੀ ਹੀ ਆਧਾਰ ਹੈ। ਇਹਦੇ ਤੋਂ ਬਗੈਰ ਸਾਡਾ ਦੂਸਰਾ ਕੋਈ ਆਸਰਾ ਵੀ ਨਹੀਂ ਹੈ, ਕਿਉਂਕਿ ਗੁਰਬਾਣੀ ਜੀਵਨ ਜਾਚ ਹੈ। ਤੇ ਮੇਰੇ ਦਿਮਾਗ 'ਚ ਪੰਕਤੀ ਆ ਰਹੀ ਸੀ ਗੁਰੂ ਪਾਤਸ਼ਾਹ ਮਹਾਰਾਜ ਦੀ। ਜਦੋਂ ਅਸੀਂ ਰਾਜਿਆਂ ਦੀ ਗੱਲ ਕਰਦੇ ਹਾਂ, ਰਾਜੇ ਚੁਲੀ ਨਿਆਮਕੀ। ਰਾਜੇ ਜਿਹੜੇ ਹੁੰਦੇ ਆ ਨਾ, ਅਸਲ ਵਿੱਚ ਇਹ ਹੁੰਦਾ ਕਿ ਰੱਜਿਆ ਹੋਇਆ, ਉਹਨੂੰ ਅਸੀਂ ਰਾਜੇ ਕਹਿੰਦੇ ਹਾਂ ਵੀ ਇਹ ਰੱਜੇ ਹੋਏ ਆ। ਤੇ ਪਹਿਲਾਂ ਆਮ ਤੌਰ ਤੇ ਅਜੇ ਵੀ ਅਰਬ ਕੰਟਰੀਆਂ ਦੇ ਵਿੱਚ ਇੱਕ ਖਾਨਦਾਨ ਜਿਹੜਾ ਉਹ ਰਾਜ ਕਰੀ ਜਾਂਦਾ ਹੈ ਕਾਫੀ। ਤੇ ਸਾਡੇ ਮੁਲਕ ਵਿੱਚ, ਇੰਡੀਆ, ਉਹਦੇ ਵਿੱਚ ਜਾਂ ਕੁਝ ਹੋਰ ਮੁਲਕਾਂ 'ਚ ਲੋਕਤੰਤਰ ਹੈ, ਲੋਕ ਵੋਟ ਕਰਦੇ ਆ। ਤੇ ਜਦੋਂ ਅਸੀਂ ਇਹਦੀ ਸਵੈ ਪੜਚੋਲ ਕਰਦੇ ਹਾਂ, ਹਿਸਟਰੀ ਵਾਚਦੇ ਹਾਂ, ਦੇਖਦੇ ਹਾਂ ਤੇ ਮਹਾਰਾਜ ਦੀ ਬਾਣੀ ਨੂੰ ਵੀ ਵਿਚਾਰਦੇ ਹਾਂ, ਤੇ ਰਾਜੇ ਜਿਨ੍ਹਾਂ ਨੂੰ ਅਸੀਂ ਰੱਜੇ ਹੋਏ ਕਹਿੰਦੇ ਹਾਂ, ਤੇ ਅੱਜ ਲੱਗਦਾ ਕਿ ਸਭ ਤੋਂ ਜ਼ਿਆਦਾ ਭੁੱਖ ਇਹਨਾਂ ਵਿੱਚ ਹੀ ਹੈ। ਜਦੋਂ ਅਸੀਂ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਦੇ ਹਾਂ ਜਾਂ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਧੰਨ ਧੰਨ ਰਾਜਾ ਜਨਕ ਹੈ ਗੁਰਮੁਖ ਮਾਇਆ ਵਿੱਚ ਉਦਾਸੀ, ਕਿ ਉਹ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਉਦਾਸ ਸੀ, ਭਾਵ ਕਿ ਉਹ ਮਾਇਆ ਦੇ ਵਿੱਚ ਖਚਤ ਨਹੀਂ ਹੋਇਆ, ਰਾਜ ਭਾਗ ਦਾ ਜਿਹੜਾ ਉਹਦੇ ਤੇ ਅਸਰ ਨਹੀਂ ਹੋਇਆ, ਉਹ ਇਨਸਾਫ ਕਰਦਾ ਸੀ। ਤੇ ਮਹਾਰਾਜਾ ਰਣਜੀਤ ਸਿੰਘ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਅਸੀਂ ਆਮ ਕਹਿੰਦੇ ਹਾਂ ਕਿ ਕਾਲ ਪੈ ਗਿਆ ਤੇ ਉਹਨਾਂ ਨੇ ਆਪਣੇ ਸਾਰੇ ਖਜ਼ਾਨੇ ਸਾਰੇ ਜਿਹੜੇ ਸੀ, ਇਹ ਜਿਹੜੇ ਗੋਦਾਮ ਸੀ, ਖੋਲ੍ਹ ਦਿੱਤੇ ਕਿ ਜਾਤ ਪਾਤ ਦਾ ਕੋਈ ਵਿਤਕਰਾ ਨਹੀਂ ਹੈ, ਕਿਉਂਕਿ ਰਾਜੇ ਵਾਸਤੇ ਸਾਰੇ ਬਰਾਬਰ ਹੁੰਦੇ ਆ, ਵੀ ਆ ਕੇ ਇੱਥੋਂ ਜੋ ਵੀ ਆ ਕੇ ਲੈ ਜਾਓ। ਤੇ ਇਹ ਵੀ ਹਿਸਟਰੀ 'ਚ ਅਸੀਂ ਦੇਖਦੇ ਹਾਂ, ਪੜ੍ਹਦੇ ਹਾਂ ਕਿ ਇੱਕ ਬਜ਼ੁਰਗ ਆਇਆ, ਉਹਦੇ ਨਾਲ ਉਹਦਾ ਪੋਤਰਾ ਛੋਟਾ ਜਿਹਾ, ਪਰ ਬਜ਼ੁਰਗ ਦਾਣੇ ਨਹੀਂ ਉਠਾ ਪਾ ਰਿਹਾ। ਤੇ ਮਹਾਰਾਜਾ ਰਣਜੀਤ ਸਿੰਘ ਭੇਸ ਬਦਲ ਕੇ, ਕੁੱਲੀ ਦਾ ਭੇਸ ਬਦਲ ਕੇ ਤੇ ਸਾਰਾ ਕੁਝ ਵੇਖਦਾ ਹੁੰਦਾ ਸੀ ਕਿ ਮੇਰੀ ਪਰਜਾ ਦੇ ਕੋਈ ਭੁੱਖਾ ਤਾਂ ਨਹੀਂ ਸੁੱਤਾ। ਉਹਨੇ ਉਹ ਬਜ਼ੁਰਗ ਦੇ ਦਾਣੇ ਉਠਾਏ ਤੇ ਘਰ ਛੱਡ ਆਇਆ। ਜਦੋਂ ਉਹਦੇ ਘਰ ਛੱਡੇ ਤੇ ਬਜ਼ੁਰਗ ਨੇ ਆਖਿਆ, ਬੜਾ ਸੋਹਣਾ ਹੈ, ਬੜਾ ਪਿਆਰਾ ਹੈ ਨੌਜਵਾਨਾ, ਇਹ ਧੰਨ ਆ ਉਹ ਮਾਂ ਜਿਹਨੇ ਤੈਨੂੰ ਜੰਮਿਆ ਹੋਵੇਗਾ, ਧੰਨ ਆ ਬਾਪ ਤੇ ਧੰਨ ਆ ਉਹ ਕੁਲ ਜਿਹੜੇ ਖਾਨਦਾਨ 'ਚ ਤੂੰ ਪੈਦਾ, ਵੀ ਤੇਰਾ ਨਾਂ ਕੀ ਹੈ, ਨਾਂ ਦੱਸ ਜਾ। ਤੇ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਮੂੰਹ ਤੋਂ ਪਰਦਾ ਚੱਕ ਕੇ ਇਹ ਗੱਲ ਆਖਿਆ ਸੀ, ਮੈਨੂੰ ਮਹਾਰਾਜਾ ਰਣਜੀਤ ਸਿੰਘ ਕਹਿੰਦੇ ਆ।
ਤੇ ਬਜ਼ੁਰਗ ਨੇ ਉਹਨੂੰ ਗਲ ਨਾਲ ਲਾਇਆ ਵੀ ਐਸੇ ਮਹਾਰਾਜੇ, ਇਹਨੂੰ ਕਹਿੰਦੇ ਆ ਰੱਜੇ ਹੋਏ ਰਾਜੇ, ਇਹ ਰੱਜਿਆਂ ਹੋਇਆਂ ਦੀਆਂ ਨਿਸ਼ਾਨੀਆਂ। ਤੇ ਜੇ ਅੱਜ ਅਸੀਂ ਹਾਲਾਤ ਕੀ ਵੇਖਦੇ ਹਾਂ, ਸਾਡੇ ਜਿਹੜੇ ਰਾਜੇ ਆ, ਉਹ ਵੇਂਹਦੇ ਨੇ ਕਿ ਸਾਨੂੰ ਵੋਟਾਂ ਕਿਹੜੇ ਪਾਸੋਂ ਵੱਧ ਪੈਣੀਆਂ। ਇਹ ਪਬਲਿਕ ਦੁਨੀਆ ਆਪਸ ਵਿੱਚ ਲੜਨਾ ਨਹੀਂ ਚਾਹੁੰਦੀ, ਲੋਕ ਨਹੀਂ ਲੜਦੇ। ਇਹ ਜਾਤ ਪਾਤ ਦੇ ਨਾਲ ਇੱਕ ਦੂਜੇ ਨਾਲ ਵਿਤਕਰਾ ਕਰਕੇ ਸਾਨੂੰ ਬਹੁ ਗਿਣਤੀ ਨੂੰ ਵੋਟਾਂ ਕਿੱਥੋਂ ਆਉਣੀਆਂ। ਤੇ ਐਸੇ ਹਾਲਾਤ ਬਣਾ ਕੇ ਇਹਨਾਂ ਨੇ ਲੋਕਾਂ 'ਚ ਨਫ਼ਰਤ ਪੈਦਾ ਕੀਤੀ ਹੋਈ ਹੈ। ਇਸ ਕਰਕੇ ਜਿਹੜੀ ਰਾਜੇ ਦੀ ਨਿਸ਼ਾਨੀ ਆ, ਉਹ ਹੈ ਰੱਜਿਆ ਹੋਇਆ, ਤੇ ਰੱਜੇ ਹੋਏ ਜਦੋਂ ਕੁਝ ਆਸ ਹੁੰਦੀ ਹੈ। ਪਰ ਸਭ ਤੋਂ ਜ਼ਿਆਦਾ ਇਹ ਕੁਰਸੀ ਦੇ ਲਾਲਚੀ, ਭੁੱਖੇ ਤੇ ਲਾਚਾਰ ਨੇ। ਇਹ ਕੁਰਸੀਆਂ ਪਿੱਛੇ ਦੂਸਰੇ ਦਾ ਕਤਲ ਕਰਵਾ ਦਿੰਦੇ ਨੇ, ਪਤਾ ਨਹੀਂ ਕੀ ਕੁਝ ਕਰਵਾ ਦਿੰਦੇ ਨੇ। ਤੇ ਇਸ ਕਰਕੇ ਅਸੀਂ ਮਹਾਰਾਜ ਕਹਿੰਦੇ ਨੇ ਕਿ ਰਾਜੇ ਦੀ ਜਿਹੜੀ ਨਿਸ਼ਾਨੀ ਹੈ, ਉਹ ਇਹੋ ਹੀ ਹੈ ਕਿ ਗੁਰਮੁਖ ਮਾਇਆ ਵਿੱਚ ਉਦਾਸੀ, ਧੰਨ ਧੰਨ ਰਾਜਾ ਜਨਕ ਹੈ। ਤੇ ਦੂਸਰੇ ਬੰਨੇ ਮਹਾਰਾਜਾ ਰਣਜੀਤ ਸਿੰਘ ਦੀ ਤੇ ਮਹਾਰਾਜ ਬਾਣੀ ਕਹਿੰਦੀ ਹੈ ਕਿ ਰਾਜੇ ਚੁਲੀ ਨਿਆਮ ਕੀ, ਰਾਜਾ ਉਹ ਹੈ ਜਿਹੜਾ ਨਿਆਂ ਕਰਦਾ ਹੋਵੇ। ਤੇ ਅਸੀਂ ਆਸ ਕਰਦੇ ਹਾਂ ਕਿ ਦੁਨੀਆ ਨੂੰ, ਸੰਸਾਰ ਨੂੰ ਇਹੋ ਜਿਹੇ ਰਾਜੇ ਮਿਲਣ ਜਿਹੜੇ ਨਿਆਂ ਕਰਨ ਵਾਲੇ ਨੇ, ਜ਼ੁਲਮ ਕਰਨ ਵਾਲੇ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।